ਕੀਤਾ ਨਹੀਂ ਹਲੇ।
ਹੈਂ?
ਹਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰਾ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਨਹੀਂ ਸੀਗਾ। ਹਾਏ ਭੁੱਖ।
ਬ੍ਰਦਰ, ਇਹ ਬੱਚਾ ਅੰਮ੍ਰਿਤ ਹੈ, ਇਸ ਬੱਚੇ ਦੀ ਇਹ Video ਹੈ। ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ Video ਬਣਾਵਾਂ। ਕੋਈ ਇਦਾਂ ਨਹੀਂ ਸੀ, ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਹਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਉਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ? ਕਹਿੰਦਾ ਜੀ ਇੱਕ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਇਹ ਬੱਚੇ ਨੂੰ ਮੈਂ ਅਹ, ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ। ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ। ਤੇ ਉਦੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ। ਵਾਕਈ ਗੱਲ ਏਦਾਂ ਸੀ, ਉਹਦੀ ਮੰਮੀ ਆਂਦੀ ਸਰ ਵੀ ਅਸੀਂ ਅਹ, ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਹਾਂ ਤੇ ਨਹੀਂ ਮਿਲਿਆ। ਫਿਰ ਅਸੀਂ ਰਾਈਸ ਬਣਾਏ, ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ, ਸਵੇਰੇ ਸਵੇਰੇ ਰਾਈਸ ਬੱਚਿਆਂ ਨੇ ਨਹੀਂ ਖਾਧੇ। ਤੇ ਉਹ ਬੱਚੇ ਨੇ, ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ, ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ, ਠੀਕ ਹੈ ਨਾ, ਤੇ ਉਹ ਏਦਾਂ ਹੀ ਬੱਚੇ ਨੇ ਇਹਨੇ ਬੋਲਿਆ।
ਵੀਰੇ, ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਤੇ ਘਰ ਦੇ, ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਂਦਾ ਜਾਂ ਦੋਨੇ ਨਹੀਂ ਜਾਂਦੇ, ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ, ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ, ਕਿਉਂਕਿ ਦਿਹਾੜੀ ਓਨੀ ਮਜ਼ਦੂਰੀ ਦਿਹਾੜੀਆਂ ਵੱਧਦੀਆਂ ਹੀ ਨਹੀਂ ਪਈਆਂ ਜਿਹੜੇ ਘਰ ਦੇ ਖਰਚੇ ਪੂਰੇ ਹੋ ਸਕਣ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਵੀਰੇ ਮੇਰੇ ਦੋ ਹੀ ਨੇ।
ਕੀ ਕਾਰਨ ਕੀ ਉਸ ਦਿਨ ਇਹਨੂੰ ਭੁੱਖੇ ਪੇਟ ਜਾਣਾ ਪਿਆ ਸਕੂਲ?
ਵੀਰੇ, ਉਸ ਦਿਨ ਆਟਾ ਘਰੇ ਹੈਗਾ ਨਹੀਂ ਸੀ। ਆਂਦਾ ਸੀ ਮੰਮਾ ਮੈਨੂੰ ਰੋਟੀ ਬਣਾ ਦੇ। ਮੈਂ ਕਿਹਾ ਪੁੱਤ ਆਟਾ ਹੈਗਾ ਨਹੀਂ, ਆਟਾ ਆਂਢ ਗੁਆਂਢ ਤੋਂ ਵੀ ਕਿਸੇ ਤੋਂ ਨਹੀਂ ਮਿਲਿਆ। ਆਂਦੇ ਭੈਣ ਜੀ ਆਟਾ ਸਾਡੇ ਘਰੇ ਨਹੀਂ ਹੈਗਾ, ਸਾਡੀ ਮੰਮੀ ਗਈ ਸੀ ਆਟਾ ਲੈਣ, ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਓਦਾਂ ਹੀ ਭੇਜਣਾ ਪੈ ਗਿਆ ਬੱਚੇ ਨੂੰ, ਕਿਉਂਕਿ ਸਾਡਾ ਨਹੀਂ ਜੀ ਕਰਦਾ ਅਸੀਂ ਵੀ ਆਪਦੇ ਪੁੱਤ ਨੂੰ ਏਦਾਂ ਭੇਜੀਏ। ਸਾਡਾ ਵੀ ਕਾਲਜਾ ਪੜਦਾ ਵੀ ਸਾਡੇ ਜਵਾਕ ਭੁੱਖੇ ਜਾ ਰਹੇ ਅੱਜ। ਜੇ ਕੁਛ ਹੁੰਦਾ ਤੇ ਅਸੀਂ ਵੀ ਅੱਜ ਇਹਨੂੰ ਬਣਾ ਕੇ ਭੇਜਦੇ, ਟਿਫਨ ਭੇਜਦੇ ਜਾਂ ਖਵਾ ਕੇ ਕੁਝ ਭੇਜਦੇ ਜਿੰਨੇ ਜੋਗੇ।
ਘਰ ਚ ਕਮਾਉਣ ਵਾਲੇ ਕਿੰਨੇ ਜੀ ਨੇ?
ਦੋ ਹੀ ਕਮਾਉਣ ਵਾਲੇ, ਇਹਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ, ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀਆਂ ਅੱਖਾਂ ਖਰਾਬ ਇੰਨੀਆਂ ਹੋ ਗਈਆਂ ਸੀ, ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ, ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਵੀ ਸਾਡੀ ਚੀਜ਼ ਹੈਗੀ ਕਿੱਥੇ ਕਿੱਥੇ ਨਹੀਂ। ਜੋ ਕੱਪੜਾ ਲੀੜਾ ਸਾਰਾ ਇਹਨੂੰ ਖੁਦ ਨੂੰ ਫੜਾਉਣਾ ਸਾਨੂੰ ਪੈਂਦਾ ਸੀ। ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇਹਦੀਆਂ ਅੱਖਾਂ ਤੋਂ ਦਿਸਣਾ ਹੀ ਇਹਨਾਂ ਨੂੰ ਬੰਦ ਹੋ ਗਿਆ ਸੀ। ਦਵਾਈ ਇਹਦੀ ਚੱਲਦੀ ਰਹੀ ਫਾਜ਼ਿਲਕੇ ਜਲਾਲਾਬਾਦ, ਫਾਜ਼ਿਲਕੇ ਦਿੱਲੀ ਵਾਲੇ ਡਾਕਟਰ ਕੋਲੋਂ, ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿੱਚੋਂ ਨਾਗਾ ਪੈ ਜਾਂਦੇ ਸੀ, ਕਿਉਂਕਿ ਪੈਸਿਆਂ ਦੇ ਕਾਰਨ ਵੀ ਨਹੀਂ ਪੈਸੇ ਹੈਗੇ ਸੀ, ਦਵਾਈ ਵੀ ਨਹੀਂ ਲਿਆਂਦੀ ਜਾਂਦੀ ਸੀ।
Video ਬਹੁਤ ਤੇਜ਼ੀ ਨਾਲ ਫੈਲ ਰਹੀ ਹੈ।
ਕਾਰਨ ਇਹ ਦਿਹਾੜੀ ਰਾਤ ਨੂੰ ਵਿਸ਼ੇਸ਼ ਗਿਆ ਸੀ, ਦਿਹਾੜੀ ਗਿਆ ਸੀ ਵੀ ਰਾਤ ਤੋਂ ਲੇਟ ਆਇਆ ਮੈਂ ਤਾਂ ਹਨੇਰਾ ਹੋ ਗਿਆ ਤੇ ਚੱਕੀ ਇਸ ਕਰ ਬੰਦ ਤੇ ਮੈਂ ਰਾਤ ਆ- ਲਿਆ ਨਹੀਂ ਸਕਿਆ। ਮੈਂ ਕਿਹਾ ਚੱਲ ਦਿਨੇ ਲਿਆਵਾਂਗੇ, ਫਿਰ ਕੋਈ ਆ ਵੀ ਬਣ ਹੀ ਜਾਏਗਾ, ਉਹਨੇ ਚਿਰ ਨੂੰ ਵੀ ਚੱਕੀ ਖੋਲ ਗਈ ਤਾਂ ਆਟਾ ਲੈ ਆਵਾਂਗੇ। ਤੇ ਇਸ ਕਾਰਨ ਨੂੰ ਮੈਂ ਚਲੇ ਗਿਆ ਕੰਮ ਤੇ, ਤੇ ਇਹ ਮਗਰੋਂ ਅੱਜ ਗਿਆ ਨਹੀਂ। ਤੇ ਘਰੋਂ ਇਥੋਂ ਪੁੱਛਿਆ ਆਂਢ ਗੁਆਂਢ ਤੋਂ ਕਿਸੇ ਤੋਂ, ਤੇ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈ ਨੀਗਾ, ਵੀ ਅਸੀਂ ਵੀ ਗੰਢ ਸੱਟੀ ਹੈ ਤੇ ਜੇ ਹੁੰਦਾ ਤੇ ਜ਼ਰੂਰ ਅਸੀਂ ਦੇ ਦਿੰਦੇ।
ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ ਨੇ?
ਐ ਨਾ ਜੀ ਕਿ ਜੋ ਗਰੀਬੀ ਹੋਣ ਦਾ ਪਤਾ ਹੀ ਹੈ, ਮਹਿੰਗਾਈ ਇੰਨੀ ਹੈ, ਦਿਹਾੜੀ ਨਾਲ ਤਾਂ ਕੁਛ ਬਣਦਾ ਨਹੀਂ। ਕੋਈ ਇਹੋ ਜਿਹਾ ਸਮਾਂ ਆ ਜਾਂਦਾ, ਕਈ ਵਾਰ ਭੁੱਖੇ ਜਾਣਾ ਹੀ ਪੈਂਦਾ।
ਇਹ ਵੀ ਪਤਾ ਲੱਗਾ ਕਿ ਤੁਹਾਡੀਆਂ ਅੱਖਾਂ ਦੀ ਵੀ ਕੋਈ ਪ੍ਰੋਬਲਮ ਹੈ, ਕਿਸ ਤਰ੍ਹਾਂ ਦੀ ਤੇ ਕੀ ਕਾਰਨ ਕੀ ਸੀਗਾ?
ਹਾਂਜੀ, ਅੱਖਾਂ ਦਾ ਕਾਰਨ ਹੀ ਸਪਰੇਅ ਦਾ ਕਾਰਨ ਸੀ। ਮੈਂ ਸਪਰੇਅ ਕਰਦਾ ਸੀ ਤੇ ਉਹ ਅੱਖਾਂ 'ਚ ਪੈ ਗਈ ਤੇ ਰਿਐਕਸ਼ਨ ਕੀਤਾ ਉਹਨੇ, ਤੇ ਉਹਦੇ ਕਾਰਨ ਮੇਰੀ ਨਿਗਾਹ ਸੀ ਇੱਕ ਤਰ੍ਹਾਂ ਬਹਿ ਗਈ ਸੀ, ਨਾ ਦਿਸਣਾ ਬੰਦ ਹੋ ਗਿਆ ਸੀ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਹੈ।
ਜਦੋਂ ਦੀ ਵੀਡੀਓ ਵਾਇਰਲ ਹੋਈ ਹੈ, ਕਿਸੇ ਨੇ ਤੁਹਾਡੀ ਬਾਂਹ ਫੜੀ?
ਹਾਂਜੀ, ਕੋਈ ਫੋਨਾਂ ਤੇ ਮਦਦ ਕੀਤੀ ਜਾਂਦੇ ਨੇ, ਕੋਈ ਜਿਵੇਂ ਵੀਰ ਮੇਰੇ ਆ ਗਏ, ਪੱਤਰਕਾਰ ਆ ਗਏ, ਬਸ ਐਵੇਂ ਹੈਲਪ ਹੋ ਰਹੀ ਹੈ। ਜਿਵੇਂ ਦੀ ਵੀ ਕਹਿੰਦਾ ਕੋਈ ਹੈਲਪ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।
ਹਾਂਜੀ, ਸਾਰੇ ਬਹੁਤ ਵੀਡੀਓ ਵਾਇਰਲ ਹੋਈ ਆ। ਇਸ ਚੀਜ਼ 'ਚ ਬਹੁਤ ਨਮੋਸ਼ੀ ਹੁੰਦੀ ਕਿ ਲੋਕੀ ਲੰਗਰ ਬਾਹਰ ਬਹੁਤ ਲੰਗਰ ਲਾ ਰਹੇ ਆ, ਪਰ ਪਿੰਡ ਦੀ ਹਾਲਤ ਨੂੰ ਨਹੀਂ ਬਿਆਨ ਕਰਦੇ ਕਿ ਪਿੰਡ ਦੀ ਹਾਲਤ ਵੇਖਣ ਪਹਿਲਾਂ ਪਿੰਡ ਦੇ ਬੱਚਿਆਂ ਨੂੰ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਹੂਲਤ ਦੇਣ ਬੱਚਿਆਂ ਨੂੰ।
ਇਹ ਬੱਚਾ ਕਹਿ ਰਿਹਾ ਮੈਂ ਆਟਾ ਜਿਹੜਾ ਘਰ ਨਹੀਂ ਆ, ਭੁੱਖਾ ਆ ਗਿਆ। ਇਸ ਤਰ੍ਹਾਂ ਦੇ ਘਰੋਂ ਤੁਸੀਂ ਫਿਰ ਜਾਂਚ ਪੜਤਾਲ ਕੀਤੀ?
ਹਾਂਜੀ। ਹਾਂਜੀ ਹਾਂਜੀ ਕੀਤੀ। ਉਹ ਕਹਿ ਰਹੇ ਅਸੀਂ ਦੋ ਘਰਾਂ ਚੋਂ ਆਟਾ ਸੁਬਾਹ ਲੈਣ ਵੀ ਗਏ ਆ, ਪਰ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ। ਫਿਰ ਬੱਚਿਆਂ ਨੂੰ ਅਸੀਂ ਚੌਲ ਬਣਾ ਕੇ ਦਿੱਤੇ ਤੇ ਬੱਚਾ ਚੌਲ ਖਾ ਕੇ ਨਹੀਂ ਆਇਆ। ਤੇ
ਤੇ ਸ- ਜਿਹੜੀਆਂ ਕਈ ਸੰਸਥਾਵਾਂ ਜਾਂ ਸ- ਅਹ ਸਮਾਜ ਸੇਵੀ ਲੋਕ ਹੈਗੇ ਨੇ, ਉਹਨਾਂ ਨੂੰ ਇਹਨਾਂ ਦੀ ਬਾਂਹ ਫੜਨ ਬਾਰੇ ਕੀ ਕਹੋਗੇ?
ਹਾਂਜੀ, ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹੇ ਬੱਚੇ ਹੋਰ ਵੀ ਆ ਤੇ ਇਹ ਵੀ ਆ, ਇਹਨਾਂ ਬੱਚਿਆਂ ਸਾਰਿਆਂ ਦੀ ਬਾਂਹ ਫੜੋ। ਜਿਹੜੇ ਆਪਾਂ ਵੇਸਟ ਲੰਗਰ ਵੱਧ ਲਾਉਂਦੇ ਹਾਂ, ਉਹਨਾਂ ਚੀਜ਼ਾਂ ਨੂੰ ਨਾ ਲਾਓ, ਇਹਨਾਂ ਬੱਚਿਆਂ ਨੂੰ ਸਹੂਲਤ ਦਿਓ, ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ।